ਹਾਂਜੀ, ਸਤਿ ਸ਼੍ਰੀ ਅਕਾਲ, welcome. ਕੀ ਹਾਲ ਚਾਲ, ਕਿਵੇਂ ਹੋ ਸਾਰੇ? ਠੀਕ ਠਾਕ? ਅੱਜ ਹੈ ਉੱਨੀ ਤਰੀਕ, ਉੱਨੀ ਕਿ ਵੀਹ? ਲੈ ਵੀ ਅੱਜ ਹੈ ਉੱਨੀ ਤਰੀਕ ਤੇ ਅੱਜ ਆਪਾਂ ਜਾ ਰਹੇ ਹਾਂ, ਹਰਫਤਿਹ ਇੰਜੈਕਸ਼ਨ ਲੱਗਣਾ ਅੱਜ ਪਿੰਡ ਜਾ ਰਹੇ ਹਾਂ ਸੰਗਤਪੁਰੇ। ਹੁਣ ਹੱਸ ਲਓ, ਹੱਸ ਲਓ, ਹੱਸ ਲਓ, ਕੋਈ ਗੱਲ ਨਹੀਂ। ਆਹੋ, ਮੁੜ ਕੇ ਮੁੜ ਕੇ ਰੋਈ ਰੋਈ ਕਰਨੀ ਪੈਣੀ ਕਿ ਉੱਥੇ ਜਾ ਕੇ। ਆ ਰਾਤੀ ਆਪਰੰਜੇ ਦੇ ਲੈਂਦੇ ਖੁੱਲੇ ਹੀ ਬੜੇ ਆ ਤੇ।
ਅੱਛਾ।
ਚੱਲ ਠੀਕ ਹੈ, ਵਧੀਆ। ਕਿਉਂ ਨਾ ਨਹੀਂ, ਕਿਉਂ ਨਾ ਸਿਰ ਨੂੰ ਤੇਲ ਨਹੀਂ ਲਾਇਆ ਬਾਊ ਨੇ। ਚਲੋ ਮਿਲਦੇ ਹਾਂ ਜਾ ਕੇ ਤੁਹਾਨੂੰ ਪਿੰਡ। ਚੱਲੀਏ ਹੁਣ, ਟਾਈਮ ਹੋ ਚੁੱਕਾ ਸਾਢੇ ਦਸ ਦਾ। ਆ ਵੇਖ, ਤੇ ਫਿਰ ਦੁਕਾਨ ਤੇ ਵੀ ਜਾਣਾ ਵਾ ਆਣ ਕੇ, ਜੇ ਉੱਥੇ ਰਸ਼ ਨਾ ਹੋਇਆ ਤੇ ਫਿਰ ਛੇਤੀ ਵਿਹਲੇ ਹੋ ਜਾਣਾ। ਚਲੋ ਠੀਕ ਆ, ਫਿਰ ਮਿਲਦੇ ਹਾਂ ਜਾ ਕੇ ਤੁਹਾਨੂੰ। ਇਹ ਵੀ ਪਹੁੰਚ ਗਏ ਆਪਾਂ ਤੇ ਹਰਫਤਿਹ ਸਿੰਘ ਸੌਂ ਗਿਆ।
ਅੱਜ ਹੀ ਨਹੀਂ ਲੱਗਣਾ ਇੰਜੈਕਸ਼ਨ।
ਸੰਗਤਪੁਰੇ ਪਿੰਡ ਪਹੁੰਚ ਗਏ ਆ ਤੇ ਜਾਂ ਕਣਕਾਂ ਵੀ ਪੱਕ ਗਈਆਂ ਹੁਣ, ਬਸ ਤਿਆਰੀ ਆ ਵੱਢਣ ਦੀ। ਵਿਸਾਖੀ ਵਿਸਾਖੀ ਤੋਂ ਬਾਅਦ, ਵਿਸਾਖੀ ਦੇ ਬਾਅਦ ਨਹੀਂ ਵਾਢ। ਚਲੋ ਪਰਮਾਤਮਾ ਕੀਆਂ ਬਖਸ਼ੇ। ਆ ਆਪਣਾ ਆ ਗਿਆ ਪਿੰਡ, ਉਹ ਸਕੂਲ ਆ ਤੇ ਉੱਥੇ ਮਤਲਬ ਲੱਗਦੇ ਆ ਇੰਜੈਕਸ਼ਨ ਬੱਚਿਆਂ ਨੂੰ।
ਨਹੀਂ ਜੀ।
ਨਹੀਂ, ਕੋਈ ਵੀ ਨਹੀਂ ਕਹਿੰਦੇ ਅੱਜ ਲੱਗਣੇ ਹੀ ਨਹੀਂ ਆ, ਕੱਲ ਲੱਗਣੇ, ਫੇਰ ਪਵਾਤਾ।
ਹਾਂ, ਨਹੀਂ ਕੋਈ
ਨਹੀਂ, ਤੂੰ ਇੱਥੇ ਖਲੋ ਤੇ ਮੈਂ ਪੁੱਛ ਕੇ ਨਾ ਆਵਾਂ।
ਪੁੱਛ ਪੁੱਛੋ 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 ਉਹਨੂੰ।
ਮੰਮੀ ਕਹਿੰਦੇ ਮੈਂ ਪੁੱਛ ਕੇ ਆਉਂਦੀ।
ਨਹੀਂ, ਉਹਨਾਂ ਨੇ ਸਕੂਲੋਂ ਪੁੱਛਿਆ, ਕਹਿੰਦੇ ਮਤਲਬ ਅੱਜ ਦਾ ਟਾਈਮ ਦਿੱਤਾ ਲੈ ਵੀ ਕਈ ਕਾਕੇ ਨੂੰ ਟੀਕਾ ਤੇ ਲੱਗਾ ਨਹੀਂ, ਆਪਾਂ ਘਰੇ ਆ ਗਏ ਆ, ਚਾਹ ਪੀਣ ਦੇ।
ਮੁੜ ਕੇ ਦੇ ਹੀ ਦਿੱਤਾ ਕਿਸੇ ਨੂੰ ਘੋੜਾ।
ਦੇਦਾ ਹੀ ਤੇ ਆਇਆ ਹੀ ਕਿ ਕੋਈ ਆਇਆ ਸੀ ਬੋਤਲਾਂ ਬੋਤਲਾਂ ਵੇਚਣ ਵਾਲਾ, ਆਂਦਾ ਮੇਰੇ ਨਿਆਣੇ ਖੇਡਣਗੇ।
ਆਹੋ, ਸਾਈਕਲ ਤੇ ਆਇਆ।
ਆ ਜਾਓ ਫਿਰ, ਚਾਹ ਪੀ ਲਓ, ਚੱਲੀਏ, ਟਾਈਮ ਹੋ ਗਿਆ ਗਿਆਰਾਂ ਵਜੇ ਤੱਕ।
ਮੰਮੀ ਮੈਂ ਆਖਿਆ, ਮੈਂ ਮੈਂ ਨਹੀਂ ਪੜ੍ਹਨਾ, ਮੰਮੀ ਤੂੰ ਪੜ੍ਹ।
ਬਸ ਜਿਨ੍ਹਾਂ ਨੇ ਇੰਜੈਕਸ਼ਨ ਲਾਉਣੇ ਉਹ ਅੱਜ ਆਈ ਨਹੀਂ ਟੀਮ, ਉਹ ਕਹਿੰਦੇ ਕੱਲ੍ਹ ਆਉਣੀ ਹੈ। ਚਲੋ ਫਿਰ ਕੱਲ੍ਹ ਆ ਜਾਂਗੇ। ਤੇ ਅੱਜ ਅੱਜ ਹਰਫਤਿਹ ਸਿੰਘ ਫਿਰ ਦੁਕਾਨ ਤੇ ਜਾਊਗਾ ਫਿਰ। ਮੈਂ ਕਿਹਾ ਟੀਕਾ ਲਵਾ ਕੇ ਤੇ ਮਾਂ ਪੁੱਤ ਘਰੇ ਚੱਲ ਜਾਣਗੇ।
ਅੱਜ ਮੈਂ ਅਸੀਂ ਪਤਾ ਕੀ ਸੋਚਿਆ ਸੀ, ਇਹ ਕਹਿੰਦੇ ਕਿ ਅੱਜ ਟੀਕਾ ਲੱਗਣਾ ਵਾ, ਇਹਨੇ ਰੋਣਾ ਰਾਣਾ, ਅੱਜ ਨਾ ਤੂੰ ਦੁਕਾਨ ਤੇ ਆਈ ਤੇ ਤੁਸੀਂ ਮਾਂ ਪੁੱਤ ਘਰੇ ਰਹੋ, ਤੇ ਇਹ ਉਹ ਗੱਲ ਹੀ ਅੱਜ ਬਚਾਅ ਹੋ ਗਿਆ, ਬਚ ਗਿਆ।
ਚਲੋ ਕੋਈ ਗੱਲ ਨਹੀਂ, ਏਦਾਂ ਹੀ ਅੱਜ ਤੇ ਬਚ ਗਿਆ ਕਾਕਾ, ਆਂਦੇ ਅੱਜ ਬਚਾਅ ਹੋ ਗਿਆ ਹਰਫਤਿਹ ਦਾ। ਚਲੋ ਠੀਕ ਆ ਮੰਮੀ, ਕੱਲ੍ਹ ਆਉਂਗੇ। ਚੰਗਾ ਠੀਕ, ਚੱਲੀਏ, ਟਾਈਮ ਵਾਲਾ ਹੋ ਗਿਆ, ਵੇਖੋ ਸਾਢੇ ਗਿਆਰਾਂ ਦਾ ਹੋ ਗਿਆ ਟਾਈਮ।
ਕਰ ਦੋ ਦਾਦੀ ਨੂੰ, ਕਰ ਦੋ ਬਾਏ ਬਾਏ, ਚਲੀਏ।
ਪਤਾ ਬਾਏ ਨਹੀਂ ਕਰਨੀ ਆਉਣੀ ਅਜੇ, ਅਜੇ ਨਹੀਂ ਕਰਨੀ ਆਉਣੀ, ਕਰਨੀ ਆਉਣੀ ਆ, ਆਉਂਦੀ ਆਉਂਦੀ ਕਰਨੀ।
ਹੂੰ ਇਹ ਬਾਰਾਂ ਇੱਥੇ ਵੱਜ ਜਾਣੇ ਆ, ਟਾਈਮ ਇੱਕ ਹੋ ਗਿਆ, ਬਾਰਾਂ ਵੱਜ ਚੱਲੇ। ਮੈਂ ਕਿਹਾ ਇੱਥੇ ਨਾਰੀਅਲ ਪਾਣੀ ਲਿਆ ਯਾਰ ਫਤਿਹ ਵਾਸਤੇ ਇੱਕ ਕਰਾ ਲੈਂਦੇ ਆ। ਹਾਂਜੀ ਦੋਸਤੋ, ਆ ਗਏ ਸਬਜ਼ੀ ਲੈ ਕੇ। ਆ ਲੈ ਸਬਜ਼ੀ ਲੈਣ ਦੀ।
ਇਹ ਆਂਦਾ ਵੀਹਾਂ ਦੇ ਹੋਏ
ਅੱਛਾ ਅੱਛਾ, ਠੀਕ ਹੈ।
ਆ, ਵੀਹ ਚਾਲੀ ਮੋੜੇ ਆ।
ਚਲੋ ਰੱਖ ਦੋ ਸਬਜ਼ੀ ਨੂੰ ਸਾਈਡ ਤੇ ਚੁੱਕ ਕੇ ਨਾ।
ਤੀਹ, ਚਾਲੀ ਤੇ ਪੰਜਾਹ ਤੇ ਸੱਠ, ਆ ਸੱਠ, ਸੱਠ ਰੁਪਈਏ। ਮੈਨੂੰ ਪ- ਪ- ਮੈਨੂੰ ਤਾਂ ਸੁਣਿਆ ਨਹੀਂ ਉਹਨੇ, ਮੈਂ ਸੱਠ ਹੀ ਕਿਹਾ ਸੀ, ਆਂਦਾ ਸੱਠ।
ਸੁਣਨਾ ਸੁਣਿਆ ਤਾਂ ਨਹੀਂ ਕਿਉਂਕਿ ਸਪੀਕਰ 'ਚ ਲਾਇਆ ਬੜੀ ਤੇਜ਼।
ਸੁਣਿਆ ਨਹੀਂ ਮੈਨੂੰ ਉਹਨੇ। ਮੈਂ ਕਿਹਾ ਟੋਟਲ ਕਿੰਨੇ ਬਣੇ, ਤੇ ਕਹਿੰਦਾ ਸੱਠ, ਤੇ ਮੈਨੂੰ ਐਂ ਲੱਗਾ ਮਟਰ ਸੱਠ ਰੁਪਈਏ ਕਿੱਲੋ। ਮੈਂ ਕਿਹਾ ਇੰਨੇ ਮਹਿੰਗੇ, ਮੈਂ ਹੁਣੇ ਵੱਧ ਭਾਵੇਂ ਪੈਸੇ ਦੇ ਆਉਂਦੀ।
ਚਲੋ ਕੋਈ ਗੱਲ ਨਹੀਂ, ਏਦਾਂ ਹੋ ਜਾਂਦਾ। ਹਾਂਜੀ ਯਾਰ ਫਤਿਹ ਜੀ, ਆਪਾਂ ਚਾਹ ਪਾਣੀ ਪੀ ਲਿਆ।
ਮੈਂ ਦੋਹਰੇ ਪੁੱਛ ਲਿਆ। ਇਹਨੇ ਦੁੱਧ ਕੱਢਿਆ,
ਤੂੰ ਕੀ ਕਰਨ ਡਿਆ ਵਾ? ਦੁੱਧੂ ਕੱਢਿਆ ਸੀ ਬਹੂ ਨੇ। ਹੂੰ ਐਪਰਨ ਨਵਾਂ ਲਾਇਆ ਮੇਰੇ ਪੁੱਤ ਨੇ।
ਐਪਰਨ ਨਵਾਂ ਲਾਇਆ। ਮੈਂ ਫਿਰ ਮਟਰ ਵੀ ਲੈ ਲੈ ਹੀ ਲਏ, ਮੈਂ ਕਿਹਾ ਚੱਲ ਲਾ ਲਏ।
ਕੱਲ ਨੂੰ ਟੀਕਾ ਲੱਗਣਾ, ਅੱਜ ਤੇ ਮਿਸ ਹੋ ਗਿਆ, ਕੱਲ ਨੂੰ ਲੱਗੂ ਟੀਕਾ।
ਮੈਂ ਮਟਰ ਕੱਢ ਲੈਣੀ, ਬੈਠੀ ਬੈਠੀ ਕ- ਕਰਨਾ ਚਾਹੀਦਾ ਕੰਮ।
ਹੈਂ, ਕਰ ਲਾ ਫਿਰ ਇੱਥੇ ਕੱਢ ਲਾ ਮਾੜੇ ਮੋਟੇ, ਫਿਰ ਮਾੜੇ ਕੱਢ ਲਓ ਫਿਰ ਸਵੇਰ
ਮਟਰ ਕੱਢ ਲੈਣੀ। ਮੈਂ ਵੈਸੇ ਪਤਾ ਕੀ ਕਰਿਆ ਕਰਨਾ, ਜਿਵੇਂ ਦੁਕਾਨ ਤੇ ਆ ਗਈ, ਪਿਆਜ਼ ਮਿਰਚਾਂ ਇੱਥੇ ਲਸਣ ਲੈ ਆਇਆ ਕਰਨਾ, ਛਿੱਲ ਲਿਆ ਕਰਨਾ। ਇਹ ਵਧੀਆ ਤਰੀਕਾ ਸਗੋਂ।
ਆ ਸ਼ਾਮ ਨੂੰ ਜਾ ਕੇ, ਸ਼ਾਮ ਨੂੰ ਜਾ ਕੇ ਤੜਕਾ ਲਾਤਾ ਹੈ ਕਿ
ਹੂੰ ਨਾਲੇ ਮਟਰ ਹੁਣ ਲੈ ਆਏ, ਕੱਢ ਲੈਣੇ।
ਨਹੀਂ? ਬਿਲਕੁਲ ਬਿਲਕੁਲ, ਇਦਾਂ ਹੀ ਆ ਕਿ ਰਲ ਮਿਲ ਕੇ ਕੰਮ ਹੁੰਦਾ। ਕਿਉਂ ਫਤਿਹ ਤੇ ਥੋੜਾ ਬਹੁਤ ਫਤਿਹ ਵੀ ਕਰਾਊ ਕੰਮ ਤੇਰੇ ਨਾਲ। ਜਾ ਮਟਰ ਕੱਢ, ਉੱਠ ਉੱਠ ਮਟਰ ਕੱਢ, ਤੇ ਮੈਂ ਤੇ ਮਟਰ ਖਾਊਂਗਾ।
ਲਿਫਾਫਾ ਦੂਜਾ ਨੀ ਨਾ ਹੈਗਾ। ਵਾਹ ਵਾ ਟਮਾਟਰ ਵਾਲਾ।
ਲਿਫਾਫੇ ਬੜੇ ਓਏ ਵੱਡੇ ਲਿਫਾਫੇ ਲਿਆਉਣ ਵਾਲੇ ਯਾਰ, ਪ੍ਰਿੰਟ ਲਿਫਾਫੇ ਜਿਹੜੇ ਕਰਾਉਣੇ ਆਪਾਂ ਕਰਾਏ ਨਹੀਂ।
ਆਪਣੇ ਪਾਸ ਸੂਟ ਆ ਚੁੱਕੇ ਨੇ, ਪਲਾਜੋ ਸੂਟ ਵਾਈਟ ਵਾਈਟ ਦੇ ਵਿੱਚ ਨਾਲ ਦੁਪੱਟਾ ਹੈਗਾ ਆ। ਆ ਵੀ ਪਲਾਜੋ ਸੂਟ ਆ। ਆ ਹੈਗਾ ਫਰੋਕ ਸੂਟ ਤੇ ਇੱਧਰ ਇਹਦੀ ਫਰੋਕ ਹੈਗੀ ਆ, ਦੇਖੋ ਪ੍ਰਿੰਟ ਇਹ ਬਣਿਆ ਸਾਰਾ। ਇਹ ਕੋਟ ਸੈੱਟ ਆ ਤੇ ਇਹਦੇ ਵਿੱਚ ਹੋਰ ਵੀ ਤੁਹਾਨੂੰ ਕਲਰ ਮਿਲ ਜਾਣਗੇ, ਹੋਰ ਡਿਜ਼ਾਈਨ। ਕੋਟਨ ਦਾ ਕੱਪੜਾ ਹੈਗਾ ਆ। ਇਹ ਨਾਈਟ ਸੂਟ ਆ, ਇਹਦੇ 'ਚ ਵੀ ਤੁਹਾਨੂੰ ਪ੍ਰਿੰਟ ਹੋਰ ਮਿਲ ਜਾਣਗੇ ਨਾਈਟ ਸੂਟ ਵਿੱਚ। ਤੇ ਇੱਕ ਆਪਣੇ ਕੋਲ ਆਹ ਨਾਈਟ ਸੂਟ ਆਏ, ਇਹਦੇ 'ਚ ਵੀ ਕਲਰ ਦੋ ਨੇ, ਗ੍ਰੇ ਤੇ ਪਿੰਕ ਕਲਰ। ਤੇ ਔਰਗੈਂਜ਼ਾ ਦੀਆਂ ਫਰੋਕਾਂ green colour, orange, sky blue, ਇਹ ਪੀਸ ਰਹਿ ਗਏ ਨੇ ਆਪਣੇ ਕੋਲ। ਇਹ ਗਾਊਨ ਵੀ ਆਪਣੇ ਕੋਲ ਹੈਗੇ ਨੇ ਤੇ ਇਹਨਾਂ ਦੇ ਉੱਪਰ ਆ ਵਰਕ ਹੋਇਆ ਆ ਦੇਖੋ, ਤੇ ਇਹਦੇ 'ਚ ਵੀ ਤੁਹਾਨੂੰ ਕਲਰ ਮਿਲ ਜਾਣਗੇ, ਤਿੰਨ ਚਾਰ ਕਲਰ ਹੈਗੇ ਨੇ। ਤੇ ਇਹ ਹੈਗਾ ਆ ਸੂਟ, ਪਲਾਜੋ ਸੂਟ ਨਾਲ ਦੁਪੱਟਾ, ਇਹਦੇ 'ਚ ਵੀ ਤਿੰਨ ਜਾਂ ਚਾਰ ਕਲਰ ਮਿਲ ਜਾਣਗੇ ਤੁਹਾਨੂੰ। ਤੇ ਇਹ ਰਹਿ ਗਿਆ ਜੰਪ ਸੂਟ, ਇਹ ਰਹਿ ਗਿਆ ਸਿੰਗਲ ਹੀ ਇਹਦੇ 'ਚ। ਇਹ ਵੀ ਹੈਗਾ ਆ ਨਾਈਟ ਸੂਟ ਤੇ ਗਲਾ ਇਹਦਾ ਹੈਗਾ ਗੋਲ ਗਲਾ ਆ ਤੇ ਇਹਦੇ 'ਚ ਵੀ ਕਲਰ ਹੈਗੇ ਨੇ, ਤਿੰਨ ਚਾਰ ਕਲਰ ਮਿਲ ਜਾਣਗੇ ਤੁਹਾਨੂੰ। Double X L, X L, L size ਵਿੱਚ ਮਿਲ ਜਾਣਗੇ।
ਸਤਿ ਸ਼੍ਰੀ ਅਕਾਲ ਭਾਜੀ।
ਕੀ ਹਾਲ ਕੀ ਹਾਲ ਚਾਲ?
ਲਵਾ ਲਈ ਜੀ ਪੱਕੀ? ਚਲੋ ਵਧੀਆ।
ਪੱਖੇ ਲਵਾਏ ਜੇ, ਠੀਕ ਆ?
ਹਾਂ, ਬਹੁਤ ਵਧੀਆ।
ਦੋ ਲਵਾਏ, ਠੀਕ ਠਾਕ?
ਹਾਂ ਨਾ, ਹਾਂਜੀ ਹਾਂਜੀ, ਵਧੀਆ ਵਧੀਆ, ਤੁਸੀਂ ਸੁਣਾਓ?
ਬੜੀ ਵਧੀਆ ਸ਼ਰਟ ਪਾਈ ਦੇਖੋ ਯਾਰ।
ਹਾਂ ਬਸ ਇਹ ਵਾ ਪੁਰਾਣੀ ਹੁੰਦੀ।
ਹੂੰ।
ਸਤਿ ਸ਼੍ਰੀ ਅਕਾਲ। ਠੀਕ ਠਾਕ?
ਠੀਕ ਹੈ, ਵਧੀਆ। ਅੱਜ ਸਾਡੀ ਮੈਸ ਹੋਈ ਭੈਣ ਭਰਾਵਾਂ ਦੀ।
ਹਾਂ, ਉਹ ਕਿੱਥੇ? ਉਹ ਸੁੱਤਾ ਹੀ ਉਹ। ਹੋਰ ਸੁਣਾਓ, ਠੀਕ ਠਾਕ?
ਹੋਰ ਠੀਕ ਠਾਕ?
ਵਧੀਆ। ਮੈਂ ਕਿਹਾ ਅਸੀਂ ਗਲਤੀ ਕੀਤੀ, ਅਸੀਂ ਉਹ ਫੈਨ ਬਾਕਸ ਰਖਾਇਆ ਨਹੀਂ ਤਾਂ ਤੁਹਾਨੂੰ ਰਖਾ ਲੈਣਾ ਯਾਰ ਚਾਹੀਦਾ ਸੀ ਉਹ।
ਕੀ ਫੈਨ ਬਾਕਸ?
ਆਹੋ, ਤੇ ਕਟਿੰਗ ਕਰਾ ਕੇ ਨਾ।
ਆਹੋ,
ਨਹੀਂ, ਉਹ ਸ਼ਟਰ ਤਾਂ ਚੱਲ ਜਾਂਦਾ, ਸ਼ਟਰ ਤਾਂ ਚੱਲ ਜਾਂਦਾ ਵਾ ਤੇ ਉਹ ਮੇਰਾ ਇਰਾਦਾ ਉੱਤੇ ਪਲਾਈ
ਕੀ ਗੱਲ ਆ?
ਨਹੀਂ, ਉਹਦਾ ਉਹ ਆਵਾਜ਼ ਚਲਾਈ ਨਾ ਤੇ ਘੱਟਾ ਵੇ ਬਾਹਰ ਕਿੰਨਾ ਉੱਡਣ ਡਿਆ।
ਮਾਰ ਕੇ ਨਾ ਦੇਖੋ।
ਸੁੱਕ ਸੁੱਕੀ।
ਬਹੁਤ ਬੜਾ। ਹਾਂ, ਹੋਰ ਠੀਕ ਠਾਕ ਸਭ?
ਹਾਂ, ਸਭ ਵਧੀਆ, ਤੁਸੀਂ ਸੁਣਾਓ?
ਵਧੀਆ ਵਧੀਆ ਭਾਈ, ਠੀਕ।
ਅੱਜ ਕਿੱਦਾਂ ਹੋਇਆ
ਬਸ ਚੱਲੇ ਸੀ ਬਸ।
ਅੱਜ ਮੈਂ ਆਹ ਪਾਉਣੀ।
ਹਾਂ, ਮੈਂ ਅੱਜ ਨਾ ਤੁਹਾਡੀ ਵੀਡੀਓ ਵੇਖਣੀ, ਆਹ ਚੀਜ਼ ਬੜੀ ਵਧੀਆ ਆਈ ਹੈ।
ਹਾਂ, ਮੈਨੂੰ
ਹੈਂ?
ਆਹ ਚੀਜ਼ ਬੜੀ ਵਧੀਆ ਆਈ ਹੈ ਹਨਾ, ਕਿਉਂਕਿ ਆਪਾਂ ਭਾਲੂਆਂ ਭੂਲੂਆਂ ਵਾਲੇ ਬਾਬਾ ਲੇਡੀਜ਼ ਪਾ ਲਈ, ਖੁਸ਼ ਹੋ ਗਏ।
ਚਲੋ। ਸਹੀ ਗੱਲ।
ਮੈਂ ਤੇ ਆਹ ਪਾਇਆ ਹੀ ਅੱਜ।
ਮੈਂ ਸੋਹਣਾ ਵੇਖਣ ਵਾਲਾ ਵੀ ਨਾ, ਕਈ ਕਈ ਜਣੇ ਕਸਟਮਰ ਆਉਂਦੇ, ਕਈ ਜਣੇ ਕਹਿੰਦੇ ਨੇ ਨਹੀਂ ਸਹੀ, ਪਰ ਚੀਜ਼ਾਂ ਵੇਖ ਲਓ ਪਾਇਆ ਪਤਾ ਲੱਗਦੀਆਂ।
ਬਿਲਕੁਲ ਬਿਲਕੁਲ ਸਹੀ ਗੱਲ।
ਠੀਕ ਨੀ ਗੱਲ?
ਹੋਰ ਘਰੇ ਠੀਕ ਹਰਗੁਣ? ਠੀਕ ਠਾਕ, ਵਧੀਆ।
ਹਾਂ, ਸਾਰੇ ਠੀਕ।
ਚਲੋ, ਟਾਈਮ ਬੜਾ ਹੋ ਗਿਆ, ਚੱਲ ਚੱਲੇ ਆਪਾਂ।
ਹਾਂ, ਸਭ ਵਧੀਆ ਵਧੀਆ।
ਲੈ ਵੀ ਟਾਈਮ ਹੋ ਗਿਆ ਅੱਠ ਵਜੇ ਦਾ, ਚੱਲੇ ਆ ਸ਼ਾਪ ਤੇ। ਦੀਪ ਆ ਗਿਆ ਸੀ, ਇੱਕ ਦੋ ਵੀਰ ਹੋਰ ਆ ਗਏ ਸੀ ਗੁਰਦਾਸਪੁਰ ਤੋਂ। ਤੇ ਹਾਂਜੀ, ਚੱਲੀਏ ਫਿਰ? ਚੱਲੀਏ, ਚਲੋ ਚੱਲੀਏ। ਊਂਗੀ
ਹੂੰ।
ਰਸਤੇ ਦੁੱਧ ਲਈਏ ਤੇ ਪਹੁੰਚੀਏ ਘਰ। ਕੀ ਬਣਾਉਣਾ ਅੱਜ ਸਬਜ਼ੀ ਸਬਜ਼ੀ ਭਾਜੀ?
ਅੱਜ ਮਟਰ।
ਉਹ ਮਟਰ ਲੈ ਲਏ ਸੱਚ, ਉੱਥੇ ਕੱਢਣ ਡਈ ਨਾ। ਮੈਂ ਕਿਹਾ ਭਾਵੇਂ ਮੈਂ ਕਿਹਾ ਭਾਵੇਂ ਕੱਢ ਕੇ ਭਾਵੇਂ ਉੱਥੇ।
ਉਹ ਪਹਿਲਾਂ ਹੀ ਲਏ। ਆਲੂ ਹੈਗੇ ਨਾ?
ਆਹੋ, ਆਲੂ ਹੈਗੇ।
ਆਲੂ ਹੈਗੇ।
ਮੈਂ ਕਿਹਾ ਭਾਵੇਂ ਮਟਰ ਕੱਢ ਕੇ ਭਾਵੇਂ ਉੱਥੇ ਰੱਖਤੇ ਹੁਣ ਤੇ ਮੁੜ ਕੇ ਬਸ ਇੱਥੇ ਪਏ ਰਹਿਣ ਭਾਵੇਂ।
ਨਹੀਂ, ਲੈ ਲੈ ਯਾਦ ਨੇ।
ਚਲੋ ਚੱਲੀਏ ਫਿਰ ਦੁਕਾਨ, ਦੁੱਧ ਲਈਏ ਤੇ ਫਿਰ ਚੱਲੀਏ। ਮਿਲਦੇ ਫਿਰ ਜਾ ਕੇ ਤੁਹਾਨੂੰ ਘਰੇ। ਦੀਪ ਆਇਆ ਵਿਚਾਰਾ, ਚੱਲ ਗਿਆ।
ਹਾਂਜੀ, ਕੀ ਲੈ ਕੇ ਆਏ ਮੇਰੇ ਲਈ ਦੁਕਾਨ ਤੋਂ?
ਆ ਫੈਨ ਆ ਬਿਸਕੁਟ ਲਾਂਦੇ ਦੇ ਆ ਫੈਨ ਜੇ ਨਾ ਫੈਨ ਵਾ ਨਾ ਬਿਸਕੁਟ।
ਫੈਨ ਉਹਦਾ ਟੇਸਟ ਆ।
ਉਹ ਉਹ ਕੀ ਖਾਣ ਡਿਆ? ਆਹ ਲੈ, ਆ ਖਾ ਲਾ।
ਪੀਣ ਡਿਆ ਉਹ। ਚੋਕਲਾ, ਵਾਹ, ਮੇਰੇ ਵਾਸਤੇ ਚੋਕਲੇਟ ਆਈ, ਫੇਵਰਟ। ਹਰ ਫਤਿਹ, ਚੋਕਲੇਟ ਆਈ ਮੇਰੇ ਵਾਸਤੇ। ਖਾਣੀ ਸੀ, ਖਾਣੀ ਸੀ, ਸੋਹਣੇ ਨੇ।
ਕਰੰਚੀ ਹੈ, ਕਰੰਚੀ।
ਆ ਵੇਖੋ।
ਲੈ ਵੀ ਪਹੁੰਚ ਗਏ ਹਾਂ ਘਰ ਤੇ ਮੈਂ ਤੇ ਉੱਧਰ ਬਾਹਰ ਡਿਆ ਥੋੜ੍ਹਾ ਬਹੁਤ ਕੰਮ ਕਰਨ ਤੇ ਕਰਨੇ ਉੱਧਰ ਡੈ ਪਈ ਆਪਣਾ ਝਾੜੂ ਪੋਚਾ ਕਰਨ।
ਸਾਨੂੰ ਚਾਹੀਦਾ ਐ ਵੇਲੇ ਸਗੋਂ।
ਇਹਨੇ ਰਾਤ ਨੂੰ ਕਰ ਲੈਂਦੀ, ਸਵੇਰੇ ਫਿਰ ਉੱਠ ਕੇ ਤਿਆਰ ਹੋ ਕੇ ਚੱਲ ਜੀਦਾ। ਰੋਟੀ ਪਾਣੀ ਅਜੇ ਬਣਾਉਣਾ।
ਭਾਂਡੇ ਸਾਫ਼ ਕਰ ਲਏ ਆ।
ਬਿਲਕੁਲ ਬਿਲਕੁਲ। ਇੱਧਰ ਕਹਿੰਦਾ ਮਸ਼ੀਨ ਲਾਈ ਹੈ ਕੱਪੜਿਆਂ ਵਾਲੀ, ਉਹ ਕੱਪੜੇ ਡੇ ਧੁੱਪਣ। ਆਹ ਲਾਈਟਾਂ ਲੈਂਦੀਆਂ ਸੀ ਪਰ ਲਾਈਟਾਂ ਇਹ ਬੇਕਾਰ ਹੀ ਨਿਕਲੀਆਂ। ਮਾਂ ਦੋ ਕੁ ਮਹੀਨੇ ਚੱਲੀਆਂ, ਖਰਾਬ ਹੋ ਗਈਆਂ। ਲਾਈਟਾਂ ਬੜੀਆਂ ਵੈਸੇ ਜ਼ਬਰਦਸਤ ਲਾਈਟ, ਜਿਵੇਂ ਉਹ ਨਹੀਂ ਲਾਈਟ ਜਗਣ ਦੀ ਉਹਨਾਂ ਦੀ ਉਹ ਸਾਹਮਣੇ ਹੈ ਨਾ, ਉੱਦਾਂ ਲਾਈਟ ਇਹਨਾਂ ਦੀ, ਪਰ ਇਹ ਲਾਈਟ ਹੁਣ ਡੈੱਡ ਹੋ ਗਈਆਂ ਬਹੁਤ। ਕੋਈ ਵਾਸ਼ਲ ਵੁਸ਼ਲ ਪੈਂਦੀ ਰਹੀ ਤਾਂ ਕਰਕੇ ਹੋ ਗਈਆਂ, ਹੁਣ ਬਾਕੀ ਪਤਾ ਨਹੀਂ, ਰੱਬ ਹੀ ਜਾਣਦਾ।
ਤੇ ਪਹਿਲਾਂ ਮੈਂ ਦੁਕਾਨ ਤੋਂ ਆਣ ਕੇ ਝਾੜੂ ਪੋਚਾ ਲਗਾਇਆ ਤੇ ਕੱਪੜੇ ਧੋਲੇ ਹੋਏ ਆ ਤੇ ਆ ਹੁਣ ਇਹ ਸੁੱਕੇ ਕੱਪੜੇ ਲੈ ਕੇ ਆਏ ਲਾ ਕੇ। ਤੇ ਅੰਦਰ ਹਰ ਫਤਿਹ ਦੁੱਧ ਪੀਂਦਾ ਪਿਆ ਤੇ ਮੈਂ ਬਣਾਉਣ ਲੱਗੀ ਆਲੂ ਮਟਰ ਦੀ ਸਬਜ਼ੀ।
ਆ ਜਾਓ ਪ੍ਰਸ਼ਾਦਾ ਪਾਣੀ ਛਕ ਲਓ, ਟਾਈਮ ਹੋ ਚੁੱਕਾ ਸਾਢੇ ਦਸ ਦਾ ਤੇ ਕੰਮ ਧੰਦਾ ਕਰਕੇ ਆਪਾਂ ਹੋ ਗਏ ਵਿਹਲੇ ਤੇ ਨਾਲ ਸਬਜ਼ੀ ਬਣਾਈ ਕਰਨੇ ਆਲੂ ਮਟਰ ਦੀ। ਮਟਰ ਮਟਰ ਉੱਥੇ ਕੱਢ ਲਏ ਸੀ, ਚਲੋ ਆ ਦਹੀਂ ਆ ਗਿਆ ਵਿੱਚ ਸ਼ੱਕਰ ਪਾ ਕੇ, ਆ ਜਾਓ ਛਕ ਲਓ। ਹਾਂਜੀ ਹਰਫਤਿਹ ਜੀ, ਤੁਸੀਂ ਵੀ ਕਹਿ ਦੇਣਾ ਕੁਛ। ਹਰਫਤਿਹ ਇੱਧਰ, ਇੱਧਰ ਫਤਿਹ ਇੱਧਰ। ਨਾ ਜੀ ਨਾ, ਉਹ ਕੋਈ ਧਿਆਨ ਨਹੀਂ ਦੇਣ ਡਿਆ। ਨਹੀਂ ਰੋਟੀ ਖਾਣੀ ਆ? ਉੱਠੋ। ਕਹਿੰਦੇ ਇਹਨੂੰ ਬਾਲ ਰੋਟੀ ਖਵਾ ਇਹਨੂੰ। ਹੈਂ
ਇਹਨੇ ਕਿੱਥੇ ਖਾਣੀ?
ਪੱਟ ਤੇ ਬਾਲ ਕੇ ਨਾ ਇੱਕ ਦੋ ਖਵਾ ਲਾਂ ਬੁਰਕੀਆਂ ਨੂੰ ਚੁੱਕ ਕੇ ਨੂੰ। ਫਤਿਹ ਉੱਠੋ, ਰੋਟੀ ਨਹੀਂ ਖਾਣੀ। ਚਲੋ ਲੈ ਵੀ ਹਰਫਤਿਹ ਸਿੰਘ ਬਹਿ ਗਿਆ। ਹਾਂਜੀ ਏਦਾਂ ਵਿਆਹ ਕਰੋ, ਲੰਮੇ ਨਹੀਂ ਪਈ ਰਹੀਦਾ ਕਿਤੇ ਮੇਰਾ ਪੁੱਤ।
ਬਾਂਹ ਕਿੱਥੇ ਕੱਢਾਂ?
ਬਾਂਹ ਦੇ ਵਿੱਚ ਲੁਕਾਈ ਵਿੱਚ ਲੁਕਾਈ ਬਾਂਹ ਬਾਬੂ ਨੇ। ਆ ਖੀਰਾ ਦੇ ਖਾਣ ਨੂੰ ਹੋਰ ਖੀਰਾ ਦਾ ਪੁੱਤ ਖਾਣਾ ਖਾਣਾ
ਲਾ ਦੋ ਮੂੰਹ ਮੂੰਹ ਦੇ ਦਿਆ ਕਰੋ ਨਾ ਲਾ ਦਿਆ ਕਰੋ।
ਲੈ ਫੜ ਖਾ ਲਾ ਮੰਮਾ ਖਾ ਲਾ, ਲੈ ਫੜ ਖੀਰਾ ਖਾ ਲਾ।
ਇਹ ਨੀ ਖੀਰੇ ਖਾਂਦਾ, ਹਰਗੁਣ ਖੁਸ਼ ਹੋ ਕੇ ਖਾਂਦੀ ਖੀਰੇ।
ਲੈ ਪੁੱਤ ਖੀਰਾ ਫੜ ਲਾ, ਹੱਥ 'ਚ ਫੜ ਨਾ, ਹੱਥ 'ਚ ਫੜ, ਹੱਥ 'ਚ ਫੜ ਲੈ, ਹੱਥ 'ਚ ਫੜ, ਹੱਥ 'ਚ ਫੜ। ਨਾ ਜੀ ਨਾ,
ਹਾਏ ਨੀ ਕਿਤੇ।
ਟੱਕੀ ਨਾ ਵੱਢ ਲਈ ਕਿਤੇ। ਬਕ ਬਕਾ ਇਹਨੂੰ ਨਾਰੀਅਲ ਪਾਣੀ ਦੇਣਾ ਸੀ ਸੱਚ, ਕਹਿੰਦੇ ਲਿਆ ਸੀ ਦੁਪਹਿਰੇ, ਦਿੱਤਾ ਇਹਨੇ ਦਿੱਤਾ।
ਟਮਾਟਰ ਜੇ ਆਹ ਲਿਆ ਕਰਾਂ, ਵੇਲ ਨਹੀਂ ਮਿਲਦਾ।
ਲੈ ਵੀ ਟਾਈਮ ਹੋ ਚੁੱਕਾ ਗਿਆਰਾਂ ਵਜੇ ਦਾ ਤੇ ਹੁਣ ਇੱਧਰ ਕਪਿਲ ਦਾ ਸ਼ੋਅ ਲਾਇਆ। ਮੈਂ ਕਿਹਾ ਥੋੜ੍ਹਾ ਜਿਹਾ ਮੂਡ ਕਰੀਏ ਚੇਂਜ, ਫਨੀ ਫਨੀ ਮੂਡ ਵੀ ਕਰਨਾ ਚਾਹੀਦਾ ਕਿਸੇ ਵੇਲੇ, ਹੱਸਣਾ ਮੈਂ ਜ਼ਿੰਦਗੀ 'ਚ ਹੱਸਣਾ ਵੀ ਚਾਹੀਦਾ ਕਿਸੇ ਵੇਲੇ।
ਫਣੀ ਵੀ ਕਰਨਾ ਚਾਹੀਦਾ।
ਅਤੇ ਗੱਲਾਂ ਬਾਤਾਂ ਜੋ ਚੱਲਦੀਆਂ ਰਹਿਣੀਆਂ, ਪਰਵਾਹ ਨਾ ਕਰਿਆ ਕਰੋ ਕਿਸੇ ਦੀ।
ਆਪਣੇ ਕੰਮਾਂ ਕਾਰਾਂ ਦੇ ਵਿੱਚ ਧਿਆਨ ਦਿਆ ਕਰੋ।
ਤੁਸੀਂ ਤੇ ਬੀਪੀ ਵਧਾ ਲੈਂਦੇ ਸੋਚ ਸੋਚ ਕੇ, ਖੁਸ਼ ਰਹਿਣਾ ਚਾਹੀਦਾ।
ਸੋ ਬੀ ਪੀ ਵੱਧ ਜਾਂਦਾ ਆਪੇ ਹੀ ਕਿ ਸ਼ੁਰੂ ਤੋਂ ਵੱਧਦਾ ਆਇਆ।
ਜੇ ਸੋਚਦੇ ਟੈਨਸ਼ਨ ਲੈਣੀ, ਫਿਰ ਬੀਪੀ ਵੱਧਣਾ ਵਧਣਾ ਹੀ ਹੈ। ਜਦੋਂ ਬੰਦੇ ਨੂੰ ਟੈਨਸ਼ਨ ਫਰੀ ਹੋਵੇ, ਫਿਰ ਕੋਈ ਦੁੱਖ ਨਹੀਂ ਲੱਗਦਾ।
ਕੱਪੜੇ ਹਮ, ਚਲੋ ਇੱਦਾਂ ਹੀ ਆ, ਦੁੱਖ ਸੁੱਖ ਜ਼ਿੰਦਗੀ ਦੇ ਨਾਲ ਹੀ ਹੈ। ਚਲੋ ਬੰਦਾ ਇਹ ਵਾ ਕਿ ਰਲ ਮਿਲ ਕੇ ਚੱਲੀ ਜਾਵੇ, ਚਲੋ ਇੰਨਾ ਬਹੁਤ।
ਹਮ।
ਜਿਵੇਂ ਇੱਦਾਂ ਚੱਲਦੀ ਰਹੇ ਗੱਡੀ, ਚਲੋ ਠੀਕ ਆ, ਪਰਮਾਤਮਾ ਸਾਥ ਦੇਈ ਜਾਵੇ।
ਸਹੀ ਗੱਲ।
ਕਿਉਂ ਵੀ?
ਇਹ ਤਾਂ ਗੱਲ ਸਹੀ।
ਮੇਰੀ ਮੇਰੀ 'ਚ ਕੀ ਰੱਖਿਆ ਹੈ ਕਿ ਨਹੀਂ?
ਹੁਣ ਇਹ ਵੀ ਦੱਸੀ ਤੁਹਾਨੂੰ, ਤਿੰਨ ਚਾਰ ਦਿਨ ਹੋ ਗਏ ਕੰਮ ਵਾਲੀ ਨੂੰ, ਮਤਲਬ ਆਂਦੀ ਹੀ, ਆਪੇ ਹਟਾ ਦਿੱਤਾ ਆਪਾਂ, ਤੇ ਹੁਣ ਮੈਂ ਆਪ ਹੀ ਕੰਮ ਕਰਦੀ ਥੋੜ੍ਹਾ ਥੋੜ੍ਹਾ।
ਵਧੀਆ ਸਗੋਂ।
ਮੈਂ ਕਿਹਾ ਆਦਤ ਪੈ ਜੇ ਕੰਮ ਕਰਨ ਦੀ। ਪਹਿਲਾਂ ਵੀ ਉੱਦਾਂ ਮੈਂ ਹੀ ਕਰਦੀ ਰਹੀ, ਆਪ ਹੀ ਕੰਮ ਕਰਨਾ, ਉਦੋਂ ਹਰ ਫਤਿਹ ਨਹੀਂ ਹੈਗਾ, ਕੰਮ ਬਹੁਤ ਕੀਤਾ ਮੈਂ ਘਰ ਦਾ। ਹੁਣ ਵੀ ਕਰ ਲੈਂਦੀ, ਪਰ ਹੁਣ ਹੁੰਦਾ ਨਹੀਂ ਹੈ ਕੰਮ। ਫਿਰ ਥੱਕ ਜਾਂਦੀ, ਥਕਾਵਟ ਜਲਦੀ ਹੋ ਜਾਂਦੀ, ਕੰਮ ਹੁੰਦਾ ਨਹੀਂ। ਤੇ ਚਲੋ ਕਰਨਾ ਪੈਣਾ, ਹੌਲੀ ਹੌਲੀ ਕਰਦੀ ਵੀ, ਰੋਟੀ ਪਾਣੀ ਪਕਾ ਲਈਦਾ ਵਾ। ਤੇ ਰਾਤ ਨੂੰ ਜਿਵੇਂ ਦੁਕਾਨ ਤੋਂ ਆਣ ਕੇ ਘਰ ਦਾ ਕੰਮ ਕਰ ਲਈਦਾ ਸਾਰਾ ਹੀ, ਰਲ ਮਿਲ ਕੇ ਕਰ ਲਈਦਾ, ਕੱਪੜੇ ਵੀ ਧੋਈਦੇ ਆ ਤੇ ਨਾਲ ਇਹ ਵੀ ਹੈਲਪ ਕਰਾ ਦਿੰਦੇ ਥੋੜ੍ਹੀ ਬਹੁਤ ਕੰਮ ਦੇ ਵਿੱਚ। ਇੱਦਾਂ ਹੀ ਚੱਲਦਾ ਜਾਣਾ ਸਾਰਾ ਹੀ।
ਬਿਲਕੁਲ ਬਿਲਕੁਲ, ਚਲੋ ਕੋਈ ਨਹੀਂ, ਪਰਮਾਤਮਾ ਮਿਹਰ ਕਰੇ। ਥੋੜ੍ਹਾ ਹੱਸ ਲਈਏ ਫਿਰ, ਆ ਜਾਓ। ਮਿਲਦੇ ਆ ਫਿਰ ਨਵੀਂ ਵੀਡੀਓ ਨਾਲ। ਵਲੌਗ ਵਧੀਆ ਲੱਗਾ ਤੇ ਕਮੈਂਟ ਜ਼ਰੂਰ ਕਰਿਓ। ਬਾਏ ਬਾਏ, ਗੁੱਡ ਨਾਈਟ, ਰੱਬ ਰੱਖਾ।